ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੇ ਆਪਣੇ ਸੂਟ ਵਰਕ ਹੋ ਕੇ ਆਏ ਆ ਹਨਾ, ਤੇ ਉਹ ਸੂਟਾਂ ਦੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਆ ਵੀ ਹੁਣ ਕਿੱਦਾਂ ਦਾ ਵਰਕ ਚੱਲ ਰਿਹਾ ਹੈ ਨਾ, ਕਿੱਦਾਂ ਦੇ ਕੱਪੜਿਆਂ ਦੇ ਉੱਤੇ ਜਿਹੜਾ ਹੈਗਾ ਵਰਕ ਕਰਵਾ ਰਹੇ ਹਾਂ ਅਸੀਂ, ਤੇ ਉਹ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ। ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਆਪਣਾ ਐਡਰੈਸ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ Kaur Sandhu Boutique and Beauty Saloon, Dhuri, Barnala Road ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ। ਆਪਣੇ ਕੋਲੇ ਜਿਹੜੇ ਹੈਗੇ ਹਰ ਇੱਕ ਤਰ੍ਹਾਂ ਦਾ ਸੂਟ ਜਿੱਦਾਂ ਵਰਕ ਕਰਵਾਏ ਹੋਏ ਵੀ ਹੁੰਦੇ ਆ। ਜੇ ਤੁਸੀਂ ਆਪਣੀ ਮਨਪਸੰਦ ਦਾ ਕਰਵਾਉਣਾ ਚਾਹੁੰਦੇ ਹੋ ਤਾਂ ਉਹ ਆਪਣਾ ਜਿੱਦਾਂ ਫੋਟੋ ਦਿਖਾ ਕੇ ਹੈ ਨਾ ਜਾਂ ਡਿਜ਼ਾਈਨ ਦਿਖਾ ਕੇ ਤੁਸੀਂ ਆਪਣੇ ਡਿਜ਼ਾਈਨ ਦੇ ਹਿਸਾਬ ਦੇ ਨਾਲ ਜਿਹੋ ਜਿਹਾ ਮਰਜ਼ੀ ਵਰਕ ਕਰਵਾ ਸਕਦੇ ਹੋ। ਬਾਕੀ ਆਪਣੇ ਕੋਲੇ ਸੂਟ ਤਿਆਰ ਕਰੇ ਵੀ ਹੁੰਦੇ ਆ, ਜੇ ਤੁਸੀਂ ਕਦੇ ਐਟ ਏ ਟਾਈਮ ਖਰੀਦਣਾ ਉਹ ਵੀ ਤੁਸੀਂ ਸਾਡੇ ਕੋਲੋਂ ਖਰੀਦ ਸਕਦੇ ਹੋ। ਲਓ ਜੀ, ਆਪਣੇ ਕੋਲ ਪਹਿਲਾ ਸੂਟ ਹੈਗਾ ਇਹ ਵਾਲਾ, ਔਰਗੰਜਾ ਕੱਪੜੇ ਦੇ ਉੱਪਰ ਇਹ ਕਰਵਾਇਆ ਹੋਇਆ। ਜਿੱਦਾਂ ਕਿ ਜਿਹੜਾ ਡਿਜ਼ਾਈਨ ਉਹਨਾਂ ਨੇ ਸਿਲੈਕਟ ਕੀਤਾ ਸੀਗਾ ਹਨਾ, ਇਹ ਵੀ ਜਿੱਦਾਂ ਫੋਟੋ ਵਾਲੇ ਪੀਸ ਹੈਗੇ ਆ। ਆਹ ਦੇਖੋ, ਤੇ ਇਸ ਤਰ੍ਹਾਂ ਮਹਿੰਦੀ ਰੰਗ ਹੈਗਾ ਇਹ, ਮਹਿੰਦੀ ਰੰਗ ਦੇ ਉੱਪਰ ਕਰਾਇਆ ਹੋਇਆ ਵਰਕ। ਆਹ ਦੇਖੋ, ਇਸ ਤਰ੍ਹਾਂ ਜਿਹੜਾ ਹੈਗਾ ਵਰਕ ਕੀਤਾ ਹੋਇਆ। ਬਾਕੀ ਇਹਦੀ ਲੈਂਥ ਵਗੈਰਾ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਜੀ ਲੈਂਥ ਰੱਖਣ ਦੇ ਵਿੱਚ ਜਾਂ ਘੇਰਾ ਰੱਖਣ ਦੇ ਵਿੱਚ, ਕਿਉਂਕਿ ਇਹ ਜਿੱਦਾਂ ਕਲੀਆਂ ਵਾਲਾ ਹੈ ਨਾ ਪੈਨਲ ਵਰਕ ਹੋਇਆ ਹੋਇਆ ਹੈ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਦੇਖੋ, ਥ੍ਰੈਡ ਵਰਕ ਹੈ ਸਾਰਾ, ਮੈਂ ਨੇੜੇ ਲਾ ਕੇ ਦਿਖਾ ਦਾਂਗੀ ਕੈਮਰਾ। ਬਹੁਤ ਸੋਹਣਾ ਵਰਕ ਹੋਇਆ ਹੋਇਆ, ਬਹੁਤ ਹੀ ਜ਼ਿਆਦਾ ਸਫਾਈ ਦੇ ਨਾਲ ਕੰਮ ਹੋਇਆ ਹੋਇਆ, ਉੱਪਰ ਤੱਕ ਵੇਲਾਂ ਜਾਂਦੀਆਂ ਨੇ। ਬਾਕੀ ਨਾਲ ਇਹਦੀਆਂ ਬਾਹਾਂ ਵੀ ਹੋਈਆਂ ਹੋਈਆਂ ਜੀ। ਕਮੀਜ਼ ਪਲੱਸ ਸਲੀਵਸ ਤੇ ਵਰਕ ਹੋਇਆ। ਇਹ ਤੁਸੀਂ ਬਾਟਮ ਤੇ ਵੀ ਸੇਮ ਵਰਕ ਕਰਵਾ ਸਕਦੇ ਹੋ। ਬਾਟਮ ਤੇ ਕਰਵਾਉਣਾ ਚਾਹੁੰਦੇ ਹੋ ਤਾਂ ਬਾਟਮ ਤੇ ਵੀ ਕਰਵਾ ਸਕਦੇ ਹੋ, ਕਿਉਂਕਿ ਇਦਾਂ ਦੇ ਸੂਟ ਪਹਿਲਾਂ ਆਪਾਂ ਨੇ ਬਾਟਮ ਤੇ ਵੀ ਵਰਕ ਕਰਵਾ ਕੇ ਦਿੱਤਾ ਹੈ। ਅਗਲਾ ਸੂਟ ਆਪਣਾ ਆ ਗਿਆ ਜੀ ਪਸ਼ਮੀਨੇ 'ਚ। ਆ ਦੇਖੋ, ਇਹ ਵਾਲਾ ਸੂਟ ਆਪਣਾ ਆ ਗਿਆ, ਜਿੱਦਾਂ ਪਸ਼ਮੀਨੇ ਦਾ ਸੂਟ ਆ ਗਿਆ। ਦੇਖੋ, ਇਹ ਆਪਾਂ ਨੇ ਉਹਨਾਂ ਨੇ ਜਿੱਦਾਂ ਕਿਹਾ ਸੀਗਾ ਲਾਈਟ ਵੇਟ ਜਾਂ ਵਰਕ ਕਰਵਾਉਣਾ ਆ, ਇਹ ਘੇਰੇ ਤੇ ਵਰਕ ਹੋਇਆ। ਆਪਾਂ ਨੇ ਇਕੱਲਾ ਘੇਰੇ ਦੇ ਉੱਪਰ ਬੇਲ ਪਵਾਈ ਹੈ ਨੀਚੇ, ਤੇ ਨਾਲ ਉਹਨਾਂ ਨੇ ਜਿਹੜਾ ਹੈਗਾ ਬਾਜੂ ਬਣਵਾਏ ਨੇ। ਦਿਖਾਉਂਦੀ ਹਾਂ ਮੈਂ ਤੁਹਾਨੂੰ, ਇਹ ਬਾਜੂ ਅਲੱਗ ਹੈਗੇ ਆ। ਘੇਰੇ ਦਾ ਤੇ ਬਾਹਾਂ ਦਾ ਵਰਕ, ਇਹ ਦੋ ਪੀਸਾਂ ਦੇ ਵਿੱਚ ਜਿਹੜਾ ਹੈਗਾ ਸੂਟ ਸੀਗਾ ਬਣਿਆ ਹੋਇਆ। ਆ ਦੇਖੋ ਇਸ ਤਰ੍ਹਾਂ।
ਇਹ ਘੇਰਾ ਪਲੱਸ ਸਲੀਵਸ ਤੇ ਵਰਕ ਹੈਗਾ ਜੀ। ਜਿੱਦਾਂ ਇਹ ਵਾਲਾ ਵੇਲ ਵੀ ਤੁਸੀਂ ਮੂਹਰੀ ਤੇ ਵੀ ਕਰ ਸਕਦੇ ਹੋ, ਬਾਟਮ ਤੇ ਵੀ ਵਰਕ ਕਰ ਸਕਦੇ ਹੋ। ਦੇਖੋ ਫਿਨਿਸ਼ਿੰਗ ਕਿੰਨੀ ਜ਼ਿਆਦਾ ਹੈ ਵਰਕ ਦੀ, ਵਰਕ ਦੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ। ਤੇ ਸਾਰਾ ਦੇਖੋ ਬਰੀਕ ਟਾਂਕੇ ਦੇ ਵਿੱਚ, ਜ਼ੀਰੋ ਟਾਂਕੇ ਦੇ ਵਿੱਚ ਜਿਹੜਾ ਹੈਗਾ, ਜ਼ੀਰੋ ਟਾਂਕੇ ਦੇ ਵਿੱਚ ਜਿਹੜਾ ਹੈਗਾ ਸਾਰਾ ਕੰਮ ਕਰਵਾਇਆ ਹੋਇਆ। ਦੇਖੋ ਸਾਰਾ ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ। ਇਹ ਸੂਟ ਜਿਹੜੇ ਹੈਗੇ ਨੇ ਆਪਾਂ ਨੇ ਦੋ ਤਿਆਰ ਕਰਵਾਏ ਨੇ ਜੀ। ਇਹਦੇ ਨਾਲ ਦਾ ਇੱਕ ਦੇਖੋ ਪਹਿਲਾਂ ਤੁਹਾਨੂੰ ਦਿਖਾਤਾ, ਇਹ ਇੱਕ ਹੋਰ ਸੇਮ ਕਲਰ 'ਚ ਦੇ ਵਿੱਚ ਜਿਹੜਾ ਹੈਗੇ ਇੱਕ ਘਰ ਦੇ ਸੂਟ ਹੈਗੇ ਆ ਹਨਾ, ਇਹ ਸੇਮ ਉਹਨਾਂ ਨੇ ਜਿਹੜੇ ਹੈਗੇ ਦੋ ਸੂਟ ਬਣਵਾਏ ਆ। ਅਗਲਾ ਆਪਣਾ ਹੈਗਾ ਜੀ ਇਹ ਵਾਲਾ ਸੂਟ। ਇਹ ਵੀ ਜਿਹੜੇ ਹੈਗੇ ਉਹ ਪੀਸ ਹੀ ਦੇ ਕੇ ਗਏ ਸੀਗੇ, ਟੋਟਿਆਂ ਵਾਲਾ ਸੂਟ ਸੀਗਾ। ਆ ਦੇਖੋ ਇਸ ਤਰ੍ਹਾਂ ਕਰਕੇ ਦੇਖੋ, ਇਹਦੇ ਨਾਲ ਦੇ ਡਿਜ਼ਾਈਨ ਆਪਾਂ ਪਹਿਲਾਂ ਵੀ ਤਿਆਰ ਕਰਵਾ ਚੁੱਕੇ ਹਾਂ। ਤੇ ਦੇਖੋ ਕੌਫੀ ਕਲਰ ਦਾ ਸੂਟ ਹੈ, ਇਹ ਵੀ ਜਿਹੜਾ ਹੈਗਾ ਗਰਮ ਸੂਟ ਹੈਗਾ ਆ। ਇਹਨਾਂ ਨੇ ਵੀ ਇਹ ਵਾਲਾ ਡਿਜ਼ਾਈਨ ਪਸੰਦ ਕੀਤਾ ਸੀਗਾ ਤੇ ਇਹ ਡਿਜ਼ਾਈਨ ਆਪਣੇ ਕਾਫੀ ਸੂਟਾਂ ਤੇ ਬਣ ਚੁੱਕੇ ਆ ਪਹਿਲਾਂ ਵੀ ਆਪਣਾ, ਕਿਉਂਕਿ ਅਲੱਗ-ਅਲੱਗ ਕਲਰਾਂ ਦੇ ਵਿੱਚ ਬਣਿਆ ਹੋਇਆ ਪਹਿਲਾਂ ਇਹ ਵਾਲਾ ਡਿਜ਼ਾਈਨ। ਤੇ ਇਹ ਨਾਲ ਹੀ ਜਿਹੜਾ ਹੈਗਾ ਬਾਟਮ ਤੇ ਵਰਕ ਆ ਗਿਆ, ਉਹਨਾਂ ਨੇ ਮੂਹਰੀ ਤੇ ਵੀ ਵਰਕ ਕਰਵਾਏ, ਜਿੱਦਾਂ ਨਾਲ ਮੈਚ ਕਰਦਾ ਹਨ, ਕੱਟ ਵਰਕ ਕਰਕੇ ਬਾਟਮ ਤੇ ਵਰਕ ਆ ਗਿਆ। ਆ ਦੇਖੋ ਇੱਕ ਬਾਟਮ ਦਾ ਵਰਕ ਇਹ ਵਾਲਾ ਆ ਗਿਆ ਤੇ ਇਹ ਵਾਲਾ ਉਹਨਾਂ ਦਾ ਜਿੱਦਾਂ ਬੈਕ ਵਾਲਾ ਹਨਾ ਘੇਰਾ ਆ ਗਿਆ, ਚਾਕ ਐਂਡ ਘੇਰਾ ਹਨਾ। ਤੇ ਇਹ ਵਾਲਾ ਵੀ ਵਰਕ ਕਰਾਇਆ, ਨਾਲ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਸਲੀਵਸ ਵੀ ਵਰਕ ਹੋਈਆਂ ਹੋਈਆਂ ਨੇ। ਇਹ ਜਿੱਦਾਂ ਉਹਨਾਂ ਨੇ ਪੀਸਾਂ ਦੇ ਵਿੱਚ ਸੂਟ ਆਪਾਂ ਨੂੰ ਦਿੱਤਾ ਸੀਗਾ, ਪੀਸਾਂ ਦੇ ਵਿੱਚ ਸੂਟ ਸੀਗਾ ਸਾਰਾ, ਕਿਉਂਕਿ ਕੱਪੜਾ ਪੂਰਾ ਹੈਗਾ ਆ, ਸੂਟ ਵਧੀਆ ਬਣ ਰਿਹਾ ਹੈਗਾ। ਤੇ ਇਹ ਵਾਲਾ ਆਪਾਂ ਨੇ ਡਿਜ਼ਾਈਨ ਤਿਆਰ ਕਰਾਇਆ। ਦੇਖੋ ਮੈਂ ਘੇਰਾ ਦੁਬਾਰਾ ਫੇਰ ਦਿਖਾ ਦਾਂਗੀ, ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਇਹ ਵਾਲਾ ਘੇਰੇ ਦਾ ਡਿਜ਼ਾਈਨ। ਆਹ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ, ਜਿੱਦਾਂ ਕਿ ਪਸ਼ਮੀਨੇ ਸੂਟ ਦੇ ਉੱਪਰ ਬਹੁਤ ਜ਼ਿਆਦਾ ਜਿਹੜਾ ਹੈਗਾ ਇਹ ਵਾਲਾ ਡਿਜ਼ਾਈਨ ਬਣ ਚੁੱਕਿਆ। ਸਿਲਕ ਪਸ਼ਮੀਨੇ 'ਤੇ ਵੀ ਅਸੀਂ ਇਹ ਡਿਜ਼ਾਈਨ ਕਾਫੀ ਸੂਟਾਂ 'ਤੇ ਬਣਵਾ ਚੁੱਕੇ ਹਾਂ। ਇਹ ਜਿੱਦਾਂ ਆ ਗਿਆ ਜੀ ਸਿੰਪਲ ਪਸ਼ਮੀਨਾ, ਸਿੰਪਲ ਪਸ਼ਮੀਨੇ ਦੇ ਉੱਪਰ ਬਣਵਾਇਆ ਹੋਇਆ। ਇਹ ਵੀ ਜਿੱਦਾਂ ਪਸ਼ਮੀਨੇ 'ਚ ਆ ਗਿਆ, ਗਰਮ 'ਚ ਆ ਗਿਆ ਨਾ, ਉਹ ਵਾਲਾ ਔਰਗੰਜਾ 'ਚ ਆ ਗਿਆ। ਇੱਕ ਔਰਗੰਜਾ 'ਚ ਆਪਾਂ ਨੇ ਹੋਰ ਡਿਜ਼ਾਈਨ ਤਿਆਰ ਕਰਵਾਏ। ਇਹ ਜਿੱਦਾਂ ਇਹ ਆਪਣਾ ਦੁਪੱਟਾ ਦੇ ਕੇ ਗਏ ਸੀਗੇ ਭੈਣ ਨਾਲ। ਆ ਦੇਖੋ ਜਿੱਦਾਂ ਹੈਵੀ ਦੁਪੱਟੇ ਤੁਹਾਡੇ ਕੋਲੇ ਵੀ ਘਰ ਬੇਕਾਰ ਦੁਪੱਟੇ ਪਏ ਆ ਹਨਾ, ਤੁਸੀਂ ਉਹ ਦੁਪੱਟਿਆਂ ਤੋਂ ਕੰਮ ਲੈ ਸਕਦੇ ਹੋ। ਜਿੱਦਾਂ ਕਿ ਹੈਵੀ ਦੁਪੱਟਾ, ਇਹ ਚਨੂਨ ਦਾ ਸੈਲਫ ਪ੍ਰਿੰਟ ਵਾਲਾ ਦੁਪੱਟਾ ਹੈਗਾ। ਜਿੱਦਾਂ ਪਹਿਲਾਂ ਹਨਾ ਹੈਵੀ ਦੁਪੱਟੇ ਚੱਲਦੇ ਸੀਗੇ, ਉਹ ਵਾਲਾ ਦੁਪੱਟਾ, ਚਲੋ ਨਾਲੇ ਅਗਲੇ ਦਾ ਦੁਪੱਟਾ ਕੰਮ ਆ ਜਾਊਗਾ। ਦੇਖੋ ਫਿਨਿਸ਼ਿੰਗ ਪੱਟੀ ਦੇ ਨਾਲ ਕਿੰਨਾ ਵਧੀਆ ਜਿਹੜਾ ਹੈਗਾ ਟਿਸ਼ੂ ਦਾ ਕੰਮ ਹੋਇਆ ਹੋਇਆ ਹੈਗਾ, ਨਾਲ ਫਿਨਿਸ਼ਿੰਗ ਪੱਟੀ ਜਿਹੜੀ ਹੈਗੀ ਲਗਾਈ ਹੋਈ ਹੈਗੀ। ਤੇ ਇਹ ਦੁਪੱਟਾ ਉਹਨਾਂ ਨੇ ਨਾਲ ਦਿੱਤਾ ਸੀਗਾ। ਇਹ ਸੂਟ ਜਿਹੜਾ ਹੈਗਾ ਦੁਪੱਟੇ ਦੇ ਨਾਲ ਉਹਨਾਂ ਨੇ ਤਿਆਰ ਕਰਵਾਇਆ। ਜਿੱਦਾਂ ਬੇਕਾਰ ਦੁਪੱਟੇ ਪਏ ਹੁੰਦੇ ਆ ਹਨਾ ਘਰੇ, ਤੁਸੀਂ ਉਹਨਾਂ ਤੋਂ ਕੰਮ ਲੈ ਸਕਦੇ ਹੋ। ਇਹ ਜਿਹੜਾ ਉਹਦੇ ਵਿੱਚ ਮਤਲਬ ਕਿ ਕਲਰ ਸੀਗਾ ਹਨਾ, ਆ ਦੇਖੋ ਉਹ ਵਾਲਾ ਕਲਰ ਉਹਨਾਂ ਨੇ ਖੁਦ ਹੀ ਲੈ ਕੇ ਦਿੱਤਾ ਸੀਗਾ।
ਇਹ ਦੇਖੋ, ਇਸ ਤਰ੍ਹਾਂ ਉਹਨਾਂ ਨੇ ਘੇਰੇ ਤੇ ਵਰਕ ਕਰਵਾਇਆ ਹੈਗਾ। ਇਹ ਵਾਲਾ ਉਹਨਾਂ ਦਾ ਘੇਰੇ ਤੇ ਵਰਕ ਹੋਇਆ ਹੋਇਆ ਤੇ ਨਾਲ ਜਿਹੜਾ ਹੈਗਾ ਪਲੱਸ ਸਲੀਵਸ ਵਰਕ, ਇਹ ਸਲੀਵਸ ਤੇ ਵਰਕ ਕਰਾਇਆ ਉਹਨਾਂ ਨੇ। ਬਹੁਤ ਜ਼ਿਆਦਾ ਸੋਹਣਾ ਜਿਹੜਾ ਹੈਗਾ ਵਰਕ ਹੋਇਆ ਵਿਆ ਹੈਗਾ ਆ। ਇਹ ਸਾਰਾ ਸਲੀਵਸ ਤੇ ਨਾਲ ਹੀ ਦੇਖੋ, ਦੁਪੱਟੇ ਦੇ ਨਾਲ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਦਾ, ਇੱਦਾਂ ਨਹੀਂ ਲੱਗਦਾ ਕਿ ਅਲੱਗ ਦਾ ਦੁਪੱਟਾ ਹੈਗਾ ਆ, ਨਾਲ ਹੀ ਦੁਪੱਟਾ। ਦੁਪੱਟਾ ਜਿੱਦਾਂ ਬੇਕਾਰ ਦੁਪੱਟੇ ਭੈਣਾਂ ਕੋਲੇ ਹੈ ਨਾ, ਸੂਟ ਪਈ ਹੁੰਦੇ ਆ, ਸੂਟ ਆਪਾਂ ਹੰਢਾ ਲੈਣੇ ਆ, ਦੁਪੱਟੇ ਪਏ ਰਹਿੰਦੇ ਨੇ, ਨਵੇਂ ਦੁਪੱਟੇ ਪਏ ਰਹਿੰਦੇ ਨੇ। ਉਹ ਦੁਪੱਟਿਆਂ ਤੋਂ ਤੁਸੀਂ ਜਿੱਦਾਂ ਮਰਜ਼ੀ ਆਪਦਾ ਦੁਪੱਟਾ ਦੇ ਕੇ ਹੈ ਨਾ ਵਰਕ ਕਰਾ ਸਕਦੇ ਹੋ। ਜਿੱਦਾਂ ਇਹਦੇ ਵਿੱਚ ਦੇਖੋ, ਇਹਦੇ ਵਿੱਚ ਪਰਪਲ ਕਲਰ ਦੀ ਵੀ ਜਿਹੜੀ ਹੈਗੀ ਫਿਨਿਸ਼ਿੰਗ ਪੱਟੀ ਲੱਗੀ ਹੋਈ ਸੀਗੀ, ਮਰਜੈਂਟਾ ਕਲਰ ਦੀ ਵੀ ਸੀਗੀ। ਆਪਾਂ ਨੇ ਸਾਰੇ ਉਹ ਵਾਲੇ ਕਲਰ ਜਿਹੜੇ ਹੈਗੇ ਦੁਪੱਟੇ, ਸੌਰੀ, ਸੂਟ ਦੇ ਵਿੱਚ ਕਰਵਾਤੇ। ਜਿਹੜੇ ਦੁਪੱਟੇ ਦੇ ਉੱਪਰ ਕਲਰ ਸੀਗੇ, ਸਾਰੇ ਕਲਰ ਪਵਾਤੇ, ਕਿਉਂਕਿ ਜਦੋਂ ਆਪਾਂ ਖੁਦ ਕੰਮ ਕਰਵਾਉਣੇ ਆ, ਆਪਾਂ ਆਪਦੀ ਮਰਜ਼ੀ ਨਾਲ ਜਿੱਦਾਂ ਦਾ ਮਰਜ਼ੀ ਥਰੈੱਡ ਜਿਹੜਾ ਹੈਗਾ, ਜਿਹੜੇ ਮਰਜ਼ੀ ਕਲਰ ਦਾ ਥਰੈੱਡ ਆਪਾਂ ਲਗਵਾ ਸਕਦੇ ਆ। ਔਰ ਇਸ ਕਰਕੇ ਇਹ ਜਿਹੜਾ ਹੈਗਾ ਅਲੱਗ ਨਹੀਂ ਲੱਗਦਾ ਹੈਗਾ, ਬਣਿਆ ਹੋਇਆ ਸੂਟ ਬਹੁਤ ਵਧੀਆ ਲੱਗਣਾ। ਇਹ ਵੀ ਜਿਹੜਾ ਹੈਗਾ ਔਰਗੰਜਾ ਦਾ ਸੂਟ ਹੈਗਾ ਜੀ। ਚਲੋ ਜੀ, ਜਿੰਨੇ ਕੁ ਆਪਣੇ ਜਿਹੜੇ ਹੈਗੇ ਡਿਜ਼ਾਈਨ ਤਿਆਰ ਸੂਟ ਹੋ ਕੇ, ਡਿਜ਼ਾਈਨ ਹੋ ਕੇ ਆਇਆ ਹਨਾ, ਤਿਆਰ ਹੋ ਕੇ ਆਇਆ, ਉਹ ਸੂਟ ਆਪਾਂ ਤੁਹਾਡੇ ਨਾਲ ਸ਼ੇਅਰ ਜ਼ਰੂਰ ਕੀਤੇ ਆ। ਵਿੱਚ ਕੋਈ ਜਲਦੀ ਵਾਲੇ ਸੂਟ ਹੁੰਦੇ ਆ ਨਾ, ਉਹ ਇੱਦਾਂ ਵੀ ਦੇਣੇ ਪੈ ਜਾਂਦੇ ਆ। ਬਾਕੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਕਰਾਉਣਾ ਚਾਹੁੰਦੇ ਹੋ, ਹੈਂਡ ਵਰਕ ਹੈ ਨਾ, ਥਰੈਡ ਵਰਕ ਜਾਂ ਨੀਡਲ ਵਰਕ ਜਾਂ ਆਰੀ ਵਰਕ, ਜਿੱਦਾਂ ਦਾ ਵੀ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਆਪਾਂ ਹਰ ਇੱਕ ਤਰ੍ਹਾਂ ਦਾ ਜਿਹੜਾ ਹੈਗਾ ਆਪਣੇ ਬੁਟੀਕ ਦੇ ਉੱਪਰ ਜਿਹੜਾ ਹੈਗਾ ਵਰਕ ਤਿਆਰ ਕਰਵਾ ਕੇ ਦਿੰਦੇ ਹਾਂ। ਹਰ ਇੱਕ ਤਰ੍ਹਾਂ ਦੇ ਸੂਟ ਜਿਹੜੇ ਹੈਗੇ ਆਪਾਂ ਵਰਕ ਕਰਵਾ ਕੇ ਦਿੰਦੇ ਹਾਂ ਜੀ। ਜਿੱਦਾਂ ਦੇ ਮਰਜ਼ੀ ਤੁਸੀਂ ਦੁਪੱਟੇ ਤਿਆਰ ਕਰਵਾ ਸਕਦੇ ਹੋ ਜਾਂ ਦੁਪੱਟਾ ਸੂਟ ਤਿਆਰ ਕਰਵਾ ਸਕਦੇ ਹੋ, ਹਰ ਇੱਕ ਤਰ੍ਹਾਂ ਦਾ ਕੰਮ ਜਿਹੜਾ ਹੈਗਾ ਆਪਣੇ ਬੁਟੀਕ ਤੋਂ ਤਸੱਲੀ ਬਖਸ਼ ਆਪਾਂ ਕਰਵਾ ਕੇ ਦਿੰਦੇ ਹਾਂ ਜੀ। ਕਿਉਂਕਿ ਬਹੁਤ ਜ਼ਿਆਦਾ ਸੂਟ ਜਿਹੜੇ ਹੈਗੇ ਸਾਡੇ ਵਰਕ ਹੋ ਰਹੇ ਆ ਹਫਤੇ ਦੇ ਵਿੱਚ। ਇਹ ਮਤਲਬ ਕਿ ਹਫਤੇ ਕੁ ਦੇ ਕੱਪੜੇ ਆ, ਇੰਨੇ ਕੁ ਦਿੱਤੇ ਆ ਕਾਰੀਗਰ ਨੇ। 15-15 ਸੂਟ ਜਿਹੜੇ ਹੈਗੇ ਨੇ ਆਪਣੇ ਹੁੰਦੇ ਆ, ਕਿਉਂਕਿ ਉਹਨਾਂ ਕੋਲੇ ਵੀ ਬਹੁਤ ਜ਼ਿਆਦਾ ਕੰਮ ਹੈ ਨਾ, ਆਪਣੇ ਕਾਰੀਗਰ ਕੋਲੇ ਵੀ ਬਹੁਤ ਜ਼ਿਆਦਾ ਕੰਮ ਹੈ। ਕਿਉਂਕਿ ਹੁਣ ਤੱਕ ਪਸ਼ਮੀਨੇ ਦੇ ਚੱਲਦੇ ਸੀਗੇ, ਹੁਣ ਜਿੱਦਾਂ ਵੈਡਿੰਗ ਸੀਜ਼ਨ ਚੱਲ ਰਿਹਾ ਹੈ ਨਾ, ਉਹਦੇ ਕਰਕੇ ਪਾਰਟੀ ਵੇਅਰ ਸੂਟ ਵੀ ਬਹੁਤ ਜ਼ਿਆਦਾ ਵਰਕ ਹੋ ਰਹੇ ਨੇ। ਅਤੇ ਫਿਰ ਇੰਨੇ ਨੂੰ ਕੋਟਨ ਦੇ ਚੱਲ ਪੈਣਗੇ। ਸਾਡੇ ਕੋਲੇ ਜਿਹੜੇ ਹੈਗੇ ਨੇ ਕੋਟਨ ਦੇ ਸ਼ੁਰੂ ਹੋ ਗਏ ਜੀ। ਬਹੁਤ ਭੈਣਾਂ ਦੀ ਜਿਹੜੀ ਹੈਗੀ ਡਿਮਾਂਡ ਆਉਣ ਲੱਗ ਗਈ ਕਿ ਕੋਟਨ ਦੇ ਵਿੱਚ ਜਿੱਦਾਂ ਕੋਟਨ ਬੇਸ 'ਤੇ ਹੈ ਨਾ ਵਰਕ ਲੈ ਕੇ ਆਓ ਅਤੇ ਵੀ ਤੁਹਾਡਾ ਵਰਕ ਬਹੁਤ ਜ਼ਿਆਦਾ ਵਧੀਆ ਹੁੰਦਾ, ਕਿਉਂਕਿ ਆਪਾਂ ਆਪਣੇ ਬੁਟੀਕ ਦੇ ਉੱਪਰ ਤਿਆਰ ਕਰਵਾ ਕੇ ਵੀ ਰੱਖਦੇ ਹਾਂ ਸੂਟ, ਤਿਆਰ ਕਰੇ ਹੋਏ ਵੀ ਸੇਲ ਕਰਦੇ ਹਾਂ। ਬਾਕੀ ਜੇ ਕਿਸੇ ਨੂੰ ਹੁੰਦਾ ਹੈ ਆਪਦੇ ਘੇਰਾ ਵਗੈਰਾ ਦੱਸ ਕੇ ਹੈ ਨਾ ਕੋਈ ਵਰਕ ਦੀ ਚੋਇਸ ਹੁੰਦੀ ਹੈ, ਤਾਂ ਉਹ ਵੀ ਅਸੀਂ ਕਰਵਾ ਦਿੰਦੇ ਹਾਂ।
ਮਤਲਬ ਕਿ ਆਪਦਾ ਘੇਰਾ ਵਗੈਰਾ ਨਾਪ ਕੇ ਅਗਲਾ ਜਿੱਦਾਂ ਦਾ ਵਰਕ ਕਰਵਾਉਣਾ ਹੁੰਦਾ, ਉਹ ਵੀ ਕਰਵਾ ਦਿੰਦੇ ਹਾਂ। ਅਤੇ ਹੁਣ ਬਹੁਤ ਜ਼ਿਆਦਾ ਮੈਸੇਜ ਆ ਰਹੇ ਨੇ ਕਿ ਕੋਟਨ ਬੇਸ ਦੇ ਉੱਤੇ ਵਰਕ ਲੈ ਕੇ ਆਓ। ਸਾਡਾ ਕੋਟਨ ਬੇਸ ਜਿਹੜਾ ਹੈਗਾ ਜੀ, ਕਾਫੀ ਟਾਈਮ ਤੋਂ, ਇੱਕ ਮਹੀਨਾ ਪਹਿਲਾਂ ਤੋਂ ਜਿਹੜਾ ਹੈਗਾ ਆਪਣਾ ਕੋਟਨ ਬੇਸ 'ਤੇ ਵਰਕ ਤਿਆਰ ਹੋ ਰਿਹਾ, ਕਿਉਂਕਿ ਬਹੁਤ ਜ਼ਿਆਦਾ ਜਿਹੜੇ ਹੈਗੇ ਆਰਡਰ ਸੀਗੇ ਜੀ ਆਪਣੇ ਕੋਲੇ, ਹੈ ਨਾ, ਉਹ ਵੀ ਜਿਹੜੇ ਹੈਗੇ ਦੇਣੇ ਹੁੰਦੇ ਆ ਵਿੱਚ ਦੀ। ਚਲੋ ਆਪਣੇ ਜਿੱਦਾਂ ਬੁਟੀਕ 'ਤੇ ਰੱਖਣ ਵਾਸਤੇ ਵੀ ਕੰਮ ਹੋ ਰਹੇ ਆ, ਜਿੱਦਾਂ ਕਸਟਮਰ ਦੇ ਹੈਗੇ ਆ ਉਹ ਤਾਂ ਹੋ ਹੀ ਰਹੇ ਆ, ਹੈ ਨਾ। ਬਹੁਤ ਜਿਹੜੀਆਂ ਹੈਗੀਆਂ ਬੁਕਿੰਗਾਂ ਪਈਆਂ ਨੇ ਜੀ। ਅਤੇ ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਇੱਕ ਵਾਰੀ ਤੁਹਾਨੂੰ ਆਪਣਾ ਐਡਰੈਸ ਫੇਰ ਆਪਾਂ ਜ਼ਰੂਰ ਦੱਸਾਂਗੇ ਜੀ। ਆਪਣਾ ਐਡਰੈਸ ਹੈਗਾ Kaur Sandhu Boutique and Beauty Salon, Dhuri, Barnala Road ਦੇ ਉੱਪਰ ਹੈ ਜੀ, ਕੱਕੜਵਾਲ ਚੌਂਕ ਦੇ ਵਿੱਚ। ਤੇ ਚਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।